ਫਗਵਾੜਾ ਦੇ ਥਾਣਾ ਰਾਵਲਪਿੰਡੀ ਦੇ ਅੰਦਰ ਨਸ਼ਿਆਂ ਵਿਰੁੱਧ ਇੱਕ ਸੈਮੀਨਾਰ ਆਯੋਜਿਤ ਕੀਤਾ ਗਿਆ। ਸੈਮੀਨਾਰ ਦੀ ਖਾਸੀਅਤ ਰਹੀ ਕਿ ਇਸ ਸੈਮੀਨਾਰ ਵਿੱਚ ਥਾਣਾ ਰਾਵਲਪਿੰਡੀ ਦੇ ਐਸਐਚਓ ਸਰਦਾਰ ਮੇਜਰ ਸਿੰਘ ਨੇ ਫਗਵਾੜਾ ਦੇ ਪੱਤਰਕਾਰਾਂ ਨਾਲ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ। ਹੋਰ ਦੱਸ ਦਈਏ ਕਿ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦੇ ਐਸਐਚਓ ਮੇਜਰ ਸਿੰਘ ਨੇ ਕਿਹਾ ਕਿ ਅਸੀਂ ਸਮੇਂ-ਸਮੇਂ ਤੇ ਬੀਤੇ ਕੁਝ ਦਿਨਾਂ ਤੋਂ ਅਜਿਹੇ ਸੈਮੀਨਾਰ ਆਯੋਜਿਤ ਕਰਦੇ ਆ ਰਹੇ ਹਾਂ। ਖਾਸ ਤੌਰ ਤੇ ਆਸ-ਪਾਸ ਦੇ ਪਿੰਡਾਂ ਵਿੱਚ ਜਾ ਕੇ ਵੀ ਨੌਜਵਾਨਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਥਾਣਾ ਰਾਵਲਪਿੰਡੀ ਅਧੀਨ ਆਉਂਦੇ ਪਿੰਡਾਂ ਦੇ ਲੋਕ ਅਤੇ ਨੌਜਵਾਨ ਵੀ ਇਸ ਵਿੱਚ ਆਪਣਾ ਰੁਝਾਨ ਦਿਖਾ ਰਹੇ ਹਨ। ਇਸ ਮੌਕੇ ਪੱਤਰਕਾਰ ਭਾਈਚਾਰੇ ਚੋਂ ਪੰਜਾਬੀ ਜਾਗਰਣ ਦੇ ਫਗਵਾੜਾ ਤੋਂ ਇੰਚਾਰਜ ਵਿਜੇ ਸੋਨੀ, ਫਗਵਾੜਾ ਐਕਸਪ੍ਰੈਸ ਨਿਊਜ਼ ਤੋਂ ਵਿਨੋਦ ਸ਼ਰਮਾ, ਦੈਨਿਕ ਸਵੇਰਾ ਤੋਂ ਅਰੁਣ ਸ਼ਰਮਾ ਅਤੇ ਆਈਨਾ ਟੀਵੀ ਦੇ ਸੰਪਾਦਕ ਅਤੇ ਲੇਖਕ ਹਰੀਸ਼ ਭੰਡਾਰੀ ਮੌਜੂਦ ਰਹੇ। Bureau report.
ਸੂਬਾ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਨੂੰ ਬਹੁਤ ਹੀ ਵਧੀਆ ਹੁੰਗਾਰਾ ਪਿੰਡਾਂ ਵਿੱਚ ਮਿਲ ਰਿਹਾ। ਲੋਕ ਆਪ ਮੁਹਾਰੇ ਆ ਕੇ ਕਹਿ ਰਹੇ ਨੇ ਕਿ ਉਹਨਾਂ ਦੇ ਪਿੰਡਾਂ ਵਿੱਚੋਂ ਨਸ਼ਾ ਮੁਕਤੀ ਦੀ ਜਿਹੜੀ ਮੁਹਿੰਮ ਹੈ, ਬਹੁਤ ਵਧੀਆ ਚੱਲ ਰਹੀ ਆ। ਗੱਲਬਾਤ ਕਰਦੇ ਹਾਂ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਨਾਲ। ਕਿਹੋ ਜਿਹਾ ਜੀ ਚੱਲ ਰਿਹਾ ਰੁਝਾਨ ਆ ਰਿਹਾ ਪਿੰਡਾਂ ਦੇ ਵਿੱਚੋਂ ਲੋਕਾਂ ਦਾ ਤੇ ਕਿਹੋ ਜਿਹੀ ਚੱਲ ਰਹੀ ਹੈ ਮੁਹਿੰਮ?
ਸ਼੍ਰੀਮਾਨ ਜੀ, ਕਿਉਂਕਿ ਜਿੰਨੇ ਥਾਣਾ ਰਾਵਲਪਿੰਡੀ ਵਿੱਚ ਮੇਰੇ ਪਿੰਡ ਨੇ, ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਆ, ਉਹਦੇ ਤਹਿਤ ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਜੇ ਕੋਈ ਵਿਅਕਤੀ ਨੂੰ ਪਤਾ ਲੱਗਦਾ ਕਿ ਨਸ਼ਾ ਕਰਦਾ ਹੈ ਜਾਂ ਨਸ਼ਾ ਛੱਡਣਾ ਚਾਹੁੰਦਾ, ਤਾਂ ਉਸ ਬੰਦੇ ਨੂੰ ਅਸੀਂ ਨਸ਼ਾ ਛੁਡਾਊ ਕੈਂਪ 'ਚ ਜਮ੍ਹਾਂ ਕਰਾਉਂਦੇ ਹਾਂ, ਦਾਖਲ ਕਰਾਉਂਦੇ ਹਾਂ, ਉਹਦਾ ਇਲਾਜ ਫ੍ਰੀ ਹੁੰਦਾ। ਅਤੇ ਜੇ ਕੋਈ ਨਸ਼ਾ ਕਰਦਾ ਨਹੀਂ ਹਟਦਾ, ਕੰਮ ਕਾਰ ਪੀਂਦਾ, ਉਹਦੇ ਖਿਲਾਫ ਅਸੀਂ ਮੁਕੱਦਮਾ ਦਰਜ ਕੀਤੇ ਨੇ। ਹੁਣ ਤੱਕ ਮੈਂ ਆਪਣੇ 32 ਬੰਦਿਆਂ ਨੂੰ ਦਾਖਲ ਕਰਾਏ ਨੇ ਅਤੇ 127 ਬੰਦੇ ਆ ਜਿਨ੍ਹਾਂ ਦੇ ਮੈਂ ਕਾਰਡ ਬਣਾਏ ਆ, ਉਹ ਦਵਾਈ ਲੈ ਰਹੇ ਆ, ਨਸ਼ੇ ਤੋਂ ਤੋਬਾ ਕਰ ਸਕੇ ਆ।
ਪਿੰਡਾਂ ਦੇ ਵਿੱਚ ਕਿਹੋ ਜਿਹਾ ਲੋਕਾਂ ਦਾ ਰੁਝਾਨ ਹੈ, ਕਿਹੋ ਜਿਹਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਮੈਂ ਹਰ ਪਿੰਡ ਵਿੱਚ ਤਿੰਨ ਤਿੰਨ ਚਾਰ ਚਾਰ ਵਾਰ ਸੈਮੀਨਾਰ ਲਾ ਚੁੱਕਾ। ਲੋਕਾਂ ਦੀਆਂ ਮਾਂ, ਬਾਪ, ਭੈਣ, ਇਹਨਾਂ ਦੀਆਂ ਉਹ ਇਹ ਕਹਿੰਦੇ ਥੱਕਦੇ ਨਹੀਂ, ਅਸੀਸਾਂ ਦੇ ਥੱਕਦੇ ਨਹੀਂ ਕਿ ਵੀ ਤੁਸੀਂ ਵਧੀਆ ਕੰਮ ਕੀਤਾ ਪੰਜਾਬ ਸਰਕਾਰ ਨੇ, ਜੋ ਸਾਡੀ ਜਵਾਨੀ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਬੁਢੇਪੇ ਦੇ ਸਹਾਰੇ ਨੂੰ ਪੰਜਾਬ ਸਰਕਾਰ ਬਚਾ ਰਹੀ ਹੈ, ਤੁਸੀਂ ਵਧੀਆ ਉਪਰਾਲਾ ਕਰ ਰਹੇ ਹੋ।
ਸਕੂਲਾਂ ਵਿੱਚ ਕਿੱਦਾਂ ਦਾ ਰੁਝਾਨ ਹੈ? ਸਕੂਲਾਂ ਵਿੱਚ ਵੀ ਜਾਂਦੇ ਹੋ ਤੁਸੀਂ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਨੂੰ ਲੈ ਕੇ?
ਬਿਲਕੁਲ ਜੀ, ਮੈਂ ਲਗਭਗ ਹਰ ਆਪਣੇ ਜਿੰਨੇ ਸਕੂਲ ਨੇ ਉਹਨਾਂ 'ਚ ਮੈਂ ਸੈਮੀਨਾਰ ਲਾਏ ਨੇ। ਆਪਾਂ ਉੱਥੇ ਰੋਡ ਮਾਰਚ ਵੀ ਕੱਢੇ ਨੇ, ਤੁਸੀਂ ਦੇਖਿਆ ਸਾਈਕਲ ਰੈਲੀ ਵੀ ਕੱਢੀ ਹੈ, ਮੋਟਰਸਾਈਕਲ ਵੀ ਰੈਲੀ ਕੱਢਦਾ, ਫਲੈਂਗ ਵੀ ਚੱਲਦਾ। ਹੋਰ ਕਾਰਨ ਇਹ ਆ ਕਿ ਉਹਨਾਂ ਵਿਦਿਆਰਥੀ ਨੂੰ ਕਹਿੰਦਾ ਕਿ ਜੇ ਕਿ ਤੁਹਾਨੂੰ ਕੋਈ ਤੁਹਾਡਾ ਕੋਈ ਚਾਚਾ, ਤਾਇਆ, ਹੋਰ ਕੋਈ ਪਿਓ ਜਾਂ ਕੋਈ ਭਰਾ ਕੋਈ ਨਸ਼ਾ ਕਰਦਾ ਹੈ, ਤੇ ਕਿਰਪਾ ਕਰਕੇ ਉਹਨੂੰ ਬਚਾਉਣ ਦੀ ਖਾਤਰ ਮੇਰਾ ਨੰਬਰ ਲਓ, ਨਸ਼ਿਆਂ ਤੋਂ ਬਚੋ, ਆਪ ਹੀ ਬਚਣਾ ਤੇ ਦੂਸਰੇ ਨੂੰ ਬਚਾਉਣਾ।
ਤੁਹਾਡੇ ਥਾਣਾ ਪਿੰਡੀ ਰਾਵਲ ਨਾਲ ਬਹੁਤ ਸਾਰੇ ਪਿੰਡ ਵੀ ਨਾਲ ਜੁੜਦੇ ਆ, ਉੱਥੋਂ ਦੇ ਸਰਪੰਚਾਂ ਨੂੰ ਤੇ ਪਿੰਡ ਵਾਸੀਆਂ ਨੂੰ ਕੀ ਅਪੀਲ ਹੋਵੇਗੀ?
ਦੇਖੋ, ਅਪੀਲ ਤੋਂ ਪਹਿਲਾਂ, ਕਿਉਂਕਿ ਅੱਜ ਪੱਤਰਕਾਰ ਭਾਈਚਾਰਾ ਮੇਰੇ ਕੋਲ ਪਹੁੰਚਿਆ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਮੇਰੀ ਆਵਾਜ਼ ਹੀ ਬੁਲੰਦ ਕਰਨ ਵਾਲੇ ਪੱਤਰਕਾਰ ਭਾਈਚਾਰਾ ਹੈ।
ਕਿਉਂ ਜੋ ਵੀ ਤੁਸੀਂ ਸਾਡੀ ਪੁਲਿਸ ਪ੍ਰਸ਼ਾਸਨ ਦੀ ਤੀਸਰੀ ਅੱਖ ਆ, ਜਿਸ ਅੱਖ ਨਾਲ ਅਸੀਂ ਨਹੀਂ ਪਤਾ ਲੱਗਦਾ, ਤੁਸੀਂ ਸਾਨੂੰ ਅਗਾਹ ਕਰਦੇ ਹੋ। ਤੋ ਤੁਹਾਡਾ ਤਹਿ ਦਿਲੋਂ ਧੰਨਵਾਦ ਹਾਂ ਤੁਹਾਡੇ ਇਸ ਮੇਰੇ ਆਉਣ ਤੇ ਪੱਤਰਕਾਰਾਂ ਭਾਈ ਸਾਹਿਬ ਦਾ। ਮੈਂ ਤੁਹਾਡੇ ਮਾਧਿਅਮ ਬੇਨਤੀ ਕਰਦਾ ਕਿ ਜੇ ਕੋਈ ਨਸ਼ਾ ਕਰਦਾ, ਨਸ਼ਾ ਛੱਡਣਾ ਚਾਹੁੰਦਾ ਹੈ, ਤਾਂ ਕਿਰਪਾ ਕਰਕੇ ਤੁਹਾਡੇ ਨਾਲ ਜਾਂ ਮੇਰੇ ਨਾਲ ਸੰਪਰਕ ਕਰੂੰ। ਮੈਂ ਉਹਨੂੰ ਆਪਣੇ ਜ਼ਰੀਆ ਉਹਨਾਂ ਦਾ ਇਲਾਜ ਕਰਾਵਾਂਗਾ ਤੇ ਜਵਾਨੀ ਬਚਾਈ।
ਠੀਕ ਹੈ ਜੀ।
ਧੰਨਵਾਦ ਪੱਤਰਕਾਰਾਂ ਦਾ।
ਸਰ, ਐਸਐਚਓ ਰਾਵਲਪਿੰਡੀ ਮੇਜਰ ਸਿੰਘ ਵੱਲੋਂ ਮਹਾਨ ਉਪਰਾਲੇ ਕੀਤੇ ਜਾ ਰਹੇ ਹੈ, ਨੌਜਵਾਨਾਂ ਨੂੰ ਜਿਹੜਾ ਹੈਗਾ ਜਾਗਰੂਕ ਕੀਤਾ ਜਾ ਰਿਹਾ ਹੈ ਨਸ਼ਿਆਂ ਤੋਂ ਜਿਹੜੀ ਰੋਕਥਾਮ ਲਈ। ਤੁਸੀਂ ਵੀ ਉਹਨਾਂ ਨਾਲ ਅੱਜ ਤਾਲਮੇਲ ਬਣਾਇਆ ਹੈਗਾ ਵਾ, ਕਿਸ ਤਰ੍ਹਾਂ ਦੀ ਮੀਟਿੰਗ ਸੀ?
ਅੱਜ ਐਸਐਚਓ ਰਾਵਲਪਿੰਡੀ ਨੇ ਥਾਣੇ ਵਿਖੇ ਪੱਤਰਕਾਰਾਂ ਨਾਲ ਇੱਕ ਬੈਠਕ ਕੀਤੀ, ਜਿਸ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਉਹਨਾਂ ਨੇ ਸਾਡੇ ਨਾਲ ਵਿਚਾਰ ਵਿਮਰਸ਼ ਕੀਤਾ ਹੈਗਾ ਵਾ। ਐਸਐਚਓ ਜਿਹੜੇ ਰਾਵਲਪਿੰਡੀ ਆ, ਉਹ ਪਿੰਡ ਪਿੰਡ ਜਾ ਕੇ ਨਸ਼ਿਆਂ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਦੇ ਆ ਅਤੇ ਪੰਚਾਇਤਾਂ ਦੇ ਨਾਲ ਮੀਟਿੰਗਾਂ ਕਰਦੇ ਆ, ਜੋ ਕਿ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈਗਾ ਵਾ।
ਸੋ ਅਜਿਹੇ ਉਪਰਾਲੇ ਨੂੰ ਲੈ ਕੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਲੋਕੀ ਰੁਝਾਨ ਦਿਖਾ ਰਹੇ ਹੈਗੇ ਆ?
ਇਸ ਤਰ੍ਹਾਂ ਦੇ ਉਪਰਾਲੇ ਹਰ ਵੇਲੇ ਵਧੀਆ ਢੰਗ ਦੇ ਨਾਲ ਪਿੰਡਾਂ ਪਿੰਡਾਂ 'ਚ ਜਾ ਕੇ ਹੋਣੇ ਚਾਹੀਦੇ ਆ, ਜੋ ਐਸਐਚਓ ਵਧੀਆ ਉਪਰਾਲਾ ਕਰ ਰਹੇ ਆ।
ਜੀ, ਸੋ ਤੁਹਾਡਾ ਕੀ ਮੈਸੇਜ ਹੈ ਆਵਾਮ ਨੂੰ, ਖਾਸ ਤੌਰ ਤੇ ਨੌਜਵਾਨ ਪੀੜ੍ਹੀ ਨੂੰ?
ਮੇਰਾ ਮੈਸੇਜ ਇਹ ਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਸਰਕਾਰ ਦੀ, ਬਹੁਤ ਵਧੀਆ ਹੈਗੀ ਆ। ਇਸ ਦੇ ਨਾਲ ਲੋਕਾਂ ਨੂੰ ਜੁੜਨਾ ਚਾਹੀਦਾ, ਨੌਜਵਾਨ ਪੀੜ੍ਹੀ ਨੂੰ ਜੁੜਨਾ ਚਾਹੀਦਾ ਵਾ।
ਜੀ।
ਇਹਨਾਂ ਨੂੰ ਅਪੀਲ ਕਰਦੇ ਆ ਕਿ ਸਾਰੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਨਾਲ ਜੁੜ ਕੇ ਨਸ਼ਿਆਂ ਤੋਂ ਦੂਰ ਰਹਿਣ।
ਜੀ, ਤੁਸੀਂ ਗੱਲ ਕਰਦੇ ਹਰੀਸ਼ ਭੰਡਾਰੀ ਨਾਲ, ਗੱਲਬਾਤ ਕਰਨ ਲਈ ਧੰਨਵਾਦ।